ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹੋਈ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜੇ ਦੇ ਚਾਰ ਰਾਣੀਆਂ ਸੀ, ਔਲਾਦ ਕਿਸੇ ਦੇ ਨਾ ਹੋਈ। ਤਾਂ ਫਿਰ ਇੱਕ ਸਾਧੂ ਆਇਆ। ਰਾਜਾ ਉਹਨੂੰ ਪੁੱਛਣ ਲੱਗ ਗਿਆ ਵੀ ਮਹਾਰਾਜ, ਮੇਰੇ ਹੈ ਕੋਈ ਯੋਗ ਬੱਚਿਆਂ ਦਾ, ਔਲਾਦ ਦਾ? ਉਹ ਕਹਿੰਦਾ ਵੀ ਇਹਨਾਂ ਦੇ ਤਾਂ ਨਹੀਂ ਹੁੰਦਾ, ਰਾਣੀਆਂ ਦੇ ਬੱਚਾ ਕੋਈ, ਵੀ ਤੂੰ ਹੋਰ ਵਿਆਹ ਕਰਾ ਲੈ, ਬੱਚੇ ਤੇਰੇ ਦੋ ਹੈਗੇ ਨੇ, ਮੁੰਡਾ ਤੇ ਕੁੜੀ, ਤੇਰੇ ਕਰਮਾਂ 'ਚ ਹੈਗੀ ਹੈ ਔਲਾਦ। ਚਲੋ ਜੀ, ਵਿਆਹ ਕਰਾ ਲਿਆ ਰਾਜੇ ਨੇ। ਟਾਈਮ ਲੰਘਿਆ, ਦਿਨ ਪੈ ਕੇ ਮੁੰਡਾ ਤੇ ਕੁੜੀ ਜੋੜੀ ਬੱਚੇ ਹੋ ਗਏ। ਟਵਿੰਸ ਹੋਏ ਜਦੋਂ, ਤਾਂ ਜਿਹੜੀਆਂ ਦੂਜੀਆਂ ਰਾਣੀਆਂ ਸੀ ਚਾਰ, ਉਹਨਾਂ ਨੇ ਸੋਚਿਆ ਵੀ ਹੁਣ ਆਪਣੀ ਤਾਂ ਕਦਰ ਘੱਟ ਜੂ। ਉਹਨਾਂ ਨੇ ਜਿਹੜੀ ਇੱਕ ਫੱਫੇ ਕੁੱਟਣੀ ਦਾਈ ਸੀ, ਉਹ ਗੱਠ ਲਈ ਪਹਿਲਾਂ ਹੀ, ਵੀ ਤੈਨੂੰ ਮੂੰਹ ਮੰਗੇ ਪੈਸੇ ਦੇਵਾਂਗੇ, ਵੀ ਜੋ ਵੀ ਬੱਚਾ ਹੋਇਆ ਉਹਨੂੰ ਇੱਧਰ ਉੱਧਰ ਕਰਕੇ, ਵੀ ਪਹਿਲਾਂ ਤਾਂ ਤੂੰ ਉਹਨੂੰ ਆਪਦੇ ਘਰੇ ਹੀ ਲੈ ਜੀਂ, ਵੀ ਇਹਦੇ ਨਾਲ ਤੂੰ ਕੋਈ ਕਤੂਰਾ ਕਤਾਰਾ ਪਾ ਦੀਂ ਕਹਿੰਦੀਆਂ। ਉਹ ਭਾਈ ਜਦੋਂ ਮੁੰਡਾ ਤੇ ਕੁੜੀ ਦੋ ਟਵਿੰਸ ਬੱਚੇ ਹੋਏ, ਤਾਂ ਉਹਨੇ ਦੋ ਕਤੂਰੇ ਪਾਤੇ ਤੇ ਲੁਕਾਉ ਲੁਕਾਉਂਦੀ ਹੋਈ ਉਹਨਾਂ ਨੂੰ ਆਪਦੇ ਘਰੇ ਭੇਜਤੇ ਉਹ ਬੱਚੇ। ਤਾਂ ਰਾਜੇ ਨੇ ਪੁੱਛਿਆ ਵੀ ਕੀ ਹੋਇਆ? ਕਹਿਣ ਲੱਗੀ, ਮਹਾਰਾਜ, ਦੱਸਦਿਆਂ ਨੂੰ ਸ਼ਰਮ ਆਉਂਦੀ ਹੈ, ਕੀ ਦੱਸੀਏ, ਅਣਹੋਣੀ ਹੋ ਗਈ ਤੁਹਾਡੇ ਨਾਲ। ਕੀ ਹੋ ਗਿਆ ਕਹਿੰਦਾ। ਕਹਿੰਦੀ ਦੋ ਬੱਚੇ ਤਾਂ ਦੋ ਹੋਏ ਨੇ, ਕਹਿੰਦੀ ਪਰ ਕਤੂਰੇ ਹੋਏ ਨੇ। ਭਾਈ ਰਾਜੇ ਨੇ ਮਾਰਿਆ ਮੱਥੇ ਤੇ ਹੱਥ, ਕਹਿਣ ਲੱਗਿਆ ਵੀ ਇਹਨੂੰ ਇੱਕ ਕਮਰੇ 'ਚ ਪਰਾਂ ਉੱਥੇ ਰੋਟੀ ਫੜਾ ਦਿਆ ਕਰੋ ਰਾਣੀ ਨੂੰ, ਵੀ ਇਹ ਗਲਤ ਹੈ, ਰਾਣੀ ਸਹੀ ਨਹੀਂ ਹੈਗੀ, ਇਹਨੂੰ ਤੁਸੀਂ ਮੈਥੋਂ ਦੂਰ ਕਰ ਦਿਓ। ਚਲੋ ਜੀ, ਉਹ ਤਾਂ ਪਰਾਂ ਕਿਸੇ ਕਮਰੇ 'ਚ ਹੋਰ 'ਚ ਬੰਦ ਕਰਤੀ, ਉੱਥੇ ਰੋਟੀ ਪਾਣੀ ਫੜਾ ਦਿਆ ਕਰਨ। ਤਾਂ ਹੁਣ ਉਹ ਜਿਹੜੀ ਦਾਈ ਤੀ ਫੱਫੇ ਕੁੱਟਣੀ, ਉਹਦੇ ਘਰੇ ਪਲਦੇ ਨੇ ਬੱਚੇ।
ਜਦੋਂ ਬੱਚੇ ਹੋ ਗਏ ਮਹੀਨੇ ਡੇਢ ਮਹੀਨੇ ਦੇ, ਤਾਂ ਉਹ ਰਾਣੀਆਂ ਨੇ ਇੱਕ ਸੰਦੂਕੜੀ ਕਰਾਈ ਵੀ ਜਿਹਦੇ 'ਚ ਪਾਣੀ ਨਾ ਕਿਸੇ ਪਾਸਿਓਂ ਪਵੇ, ਅਤੇ ਚੁੰਘਣੀਆਂ ਭਰ ਕੇ ਦੁੱਧ ਦੀਆਂ ਧਰਤੀਆਂ ਉਹਨਾਂ ਦੇ ਮੂੰਹਾਂ ਨੂੰ ਲਾਤੀਆਂ ਬੱਚਿਆਂ ਦੇ। ਇੱਕ ਇੱਕ ਲਾਲ ਰੁਮਾਲ ਦੇ ਵਿੱਚ ਬੰਨ੍ਹ ਕੇ ਬੱਚਿਆਂ ਦੇ ਗੁੱਟਾਂ ਨਾਲ ਬੰਨ੍ਹਤਾ ਅਤੇ ਹਨੇਰੇ ਹੋਏ ਸਵੇਰੇ ਆਪ ਹੀ ਜਾ ਕੇ ਦਰਿਆ 'ਚ ਛੱਡ ਆਈਆਂ ਉਹਨੂੰ, ਸੰਦੂਕੜੀ ਨੂੰ। ਹੁਣ ਲੰਘ ਗਏ ਜੀ ਬੱਚੇ ਬੜੀ ਦੂਰ ਵਿਚਾਰੇ, ਪਾਣੀ ਦੇ ਨਾਲ ਤੈਰਦੇ ਜਾਂਦਾ ਸੰਦੂਕ ਉੱਤੇ। ਤਾਂ ਇੱਕ ਸਾਧੂ ਦੀ ਕੁਟੀਆ ਤੀ, ਉਹ ਨਦੀ ਦੇ ਕਿਨਾਰੇ ਉਹਦੀ ਲਿਵ ਲੱਗੀ ਹੋਈ ਤੀ, ਸਾਧਨਾ ਕਰ ਰਿਹਾ ਸੀ ਆਪਦੀ। ਬੱਚਿਆਂ ਦੇ ਰੋਣ ਦੀ ਆਵਾਜ਼ ਆਈ ਤਾਂ ਉਹਨੇ ਦੇਖੀਆਂ, ਅੱਖਾਂ ਖੋਲ੍ਹ ਕੇ ਦੇਖਿਆ ਵੀ ਸੰਦੂਕੜੀ 'ਚੋਂ ਆਵਾਜ਼ ਆਉਂਦੀ ਹੈ। ਤਾਂ ਉਹਨੇ ਉਹ ਕੱਢ ਤਾਂ ਲਈ, ਸੰਦੂਕੜੀ ਦੇ ਵਿੱਚ ਲੋਕ ਲਾ ਕੇ ਚਾਬੀ ਵਿੱਚ ਹੀ ਰੱਖੀ ਹੋਈ ਸੀ। ਤਾਂ ਉਹਨੇ ਕੱਢ ਤਾਂ ਲਈ, ਪਰ ਉਹ ਸੋਚਦਾ ਹੈ ਵੀ ਹੁਣ ਮੈਂ ਇਹਨੂੰ ਦੁਬਾਰੇ ਸਿੱਟ ਵੀ ਨਹੀਂ ਸਕਦਾ ਪਾਣੀ 'ਚ, ਪਾਪ ਲੱਗੂਗਾ, ਪਰ ਜੇ ਖੋਲ੍ਹਦਾ ਐ ਨਹੀਂ ਪਤਾ ਕੋਈ ਚੀਜ਼ ਮੈਨੂੰ ਨਾ ਮਾਰ ਕਰ ਦੇ, ਇਹਦੇ 'ਚ ਕੋਈ ਇਹੀ ਜਿਹੀ ਚੀਜ਼ ਨਾ ਹੋਵੇ। ਰੱਬ ਦਾ ਨਾਮ ਲੈ ਕੇ ਖੋਲ੍ਹ ਲਈ, ਦੇਖਿਆ ਤਾਂ ਦੋ ਬੱਚੇ ਦੁੱਧ ਦੀਆਂ ਚੁੰਘਣੀਆਂ ਲਾਲ ਬੰਨੇ ਹੋਏ ਨੇ ਰੁਮਾਲ ਨਾਲ, ਗੁੱਟਾਂ ਨਾਲ। ਹੁਣ ਨਾ ਸਿੱਟ ਸਕਦਾ, ਛੱਡ ਸਕਦਾ, ਨਾ ਪਾਲ ਸਕਦਾ। ਤਾਂ ਹੁਣ ਇੱਕ ਲੱਤ 'ਤੇ ਖੜ੍ਹ ਕੇ ਅਰਦਾਸ ਕਰ ਰਿਹਾ, ਕਹਿੰਦਾ, ਹੇ ਪਰਮਾਤਮਾ, ਕੱਢ ਤਾਂ ਮੈਂ ਲਏ, ਇਹਨਾਂ ਨੂੰ ਮੈਂ ਪਾਲੂੰਗਾ ਕਿਵੇਂ? ਮਾਂ ਬਿਨਾਂ ਕਿੱਥੋਂ ਪਾਲਣਗੇ? ਇਹਨਾਂ ਨੂੰ ਦੁੱਧ ਚਾਹੀਦਾ। ਮੈਂ ਤਾਂ ਜੰਗਲ 'ਚ ਬੈਠਾ, ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ, ਕਿਵੇਂ ਪਾਲੂੰਗਾ ਮੈਂ? ਜਦੋਂ ਉਹਨੇ ਅਰਦਾਸ ਕਰੀ ਤਾਂ ਭਾਈ ਇੰਦਰਾਪੁਰੀ ਦੇ ਕਿੰਗਰੇ ਡੋਲ ਗਏ। ਇੰਦਰ ਕਹਿਣ ਲੱਗਿਆ ਨਾਰਦ ਨੂੰ, ਕਹਿੰਦਾ, ਦੇਖ ਜਾ ਕੇ ਕਿਹਦੇ ਤੇ ਭਾਜੜ ਪਈ ਐ, ਕੌਣ ਦੁਖੀ ਐ ਇੰਨਾ। ਇੰਦਰ ਆਇਆ, ਸਾਰੇ ਸ਼ਹਿਰ 'ਚ ਫਿਰ ਗਿਆ, ਕਿਤੇ ਕੁਛ ਨਾ ਮਿਲਿਆ। ਅੰਤ ਨੂੰ ਜਦੋਂ ਬਾਹਰ ਆਇਆ, ਉਹਨੂੰ ਉਹ ਸਾਧੂ ਦਿਸ ਗਿਆ, ਇੱਕ ਟੰਗ 'ਤੇ ਖੜ੍ਹਾ ਹੈ। ਜਾ ਕੇ ਕਹਿੰਦਾ, ਮਹਾਰਾਜ, ਆਹ ਗੱਲ ਹੈ, ਇੱਕ ਟੰਗ 'ਤੇ ਖੜ੍ਹਾ, ਦੋ ਬੱਚੇ ਨੇ ਉਹਦੇ ਕੋਲੇ।
ਉਹ ਕਹਿੰਦਾ ਵੀ ਦੁੱਧ ਤੋਂ ਬਿਨਾਂ ਤਾਂ ਇਹਨਾਂ ਨੇ ਪਾਲਣਾ ਨਹੀਂ, ਵੀ ਮੈਂ ਤਾਂ ਜੰਗਲ 'ਚ ਬੈਠਾ, ਕੌਣ ਪਾਲੂ ਇਹਨਾਂ ਨੂੰ, ਮੈਂ ਤਾਂ ਕੱਢ ਲਏ, ਹੁਣ ਮੈਂ ਇਹਨਾਂ ਨੂੰ ਸਿੱਟ ਵੀ ਨਹੀਂ ਸਕਦਾ। ਉਹ ਕਹਿਣ ਲੱਗੇ, ਉਹਨੂੰ ਕਹਿ ਦੇ ਵੀ ਅਸੀਂ ਗਊ ਭੇਜ ਰਹੇ ਹਾਂ, ਗਊ ਵੀ ਨਾ ਉਹ ਪਾਣੀ ਪੀਵੇ, ਨਾ ਉਹ ਹਰਾ ਚਾਰਾ ਖਾਵੇ, ਉਹਨੂੰ ਕੁਛ ਨਹੀਂ ਦੇਣਾ, ਆਥਣ ਤੜਕੇ ਧਾਰ ਕੱਢ ਕੇ ਬੱਚਿਆਂ ਨੂੰ ਦੁੱਧ ਪਿਆਉਂਦਾ ਰਹਿ, ਬੱਚਿਆਂ ਨੇ ਤਾਂ ਬਹੁਤ ਕੁਛ ਬਣਨਾ, ਕਹਿੰਦਾ ਇਹਨਾਂ ਦੀ ਇਹਨਾਂ ਦੇ ਭਾਗਾਂ 'ਚ ਬਹੁਤ ਕੁਛ ਹੈ। ਹੁਣ ਭਾਈ ਗਊ ਆ ਗਈ, ਸਾਧੂ ਵਿਚਾਰਾ ਕਰਦਾ ਉਵੇਂ ਹੀ, ਪਾਲੀ ਜਾਂਦਾ ਬੱਚਿਆਂ ਨੂੰ, ਦੁੱਧ ਪਿਆਉਂਦਾ, ਆਥਣ ਤੜਕੇ ਕੱਢਦਾ ਜਦੋਂ ਧਾਰ ਚੋਂਦਾ। ਤਾਂ ਹੁਣ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ ਬੱਚੇ ਜਵਾਨ ਹੋ ਗਏ। ਜਵਾਨ ਹੋ ਗਏ ਤਾਂ ਹੁਣ ਹੋ ਗਏ ਜਦੋਂ ਉੱਨੀ ਵੀਹ ਸਾਲ ਦੇ, ਫੇਰ ਉਹ ਸੋਚਦਾ ਸਾਧੂ ਵੀ ਮੁੰਡੇ ਨੂੰ ਤਾਂ ਮੈਂ ਚੇਲਾ ਬਣਾ ਲੂੰਗਾ, ਕੁੜੀ ਨੂੰ ਮੈਂ ਕੀ ਕਰੂੰ, ਇਹਦਾ ਇਹਦਾ ਵਿਆਹ ਵੀ ਕਰਨਾ ਹੈ, ਹੈ ਕੁਛ ਨਹੀਂ, ਮੈਥੋਂ ਇਹਦਾ ਰਿਸ਼ਤਾ ਕੌਣ ਲਊਗਾ। ਫੇਰ ਖੜ੍ਹ ਗਿਆ ਭਾਈ, ਇੱਕ ਟੰਗ ਦੇ ਸਹਾਰੇ ਲੱਗ ਗਿਆ ਫੇਰ ਰੱਬ ਨੂੰ ਯਾਦ ਕਰਨ। ਫੇਰ ਇੰਦਰ ਨੇ ਭੇਜਿਆ ਨਾਰਦ, ਕਹਿੰਦਾ ਕਿੰਗਰੇ ਫੇਰ ਡੋਲ ਰਹੇ ਨੇ, ਜਾਂ ਦੇਖ ਜਾ ਕੇ ਕੌਣ ਬਿਪਤਾ 'ਚ ਹੈ। ਜਦੋਂ ਆਇਆ ਤਾਂ ਉਹ ਸਾਧ ਕੋਲੇ ਆਇਆ ਪਹਿਲਾਂ, ਵੀ ਪਹਿਲਾਂ ਗੇੜਾ ਹੀ ਇੱਥੇ ਮਾਰ ਕੇ ਜਾਂਦਾ। ਦੇਖਿਆ ਤਾਂ ਉਹ ਖੜ੍ਹਾ ਹੈ ਇੱਕ ਲੱਤ ਦੇ ਸਹਾਰੇ। ਉਹਨੂੰ ਕਹਿੰਦਾ ਹੁਣ ਤੈਨੂੰ ਕੀ ਭਾਜੜ ਪੈ ਗਈ? ਉਹ ਕਹਿੰਦਾ ਨੌਜਵਾਨ ਹੋ ਗਏ ਬੱਚੇ, ਮੁੰਡੇ ਨੂੰ ਤਾਂ ਮੈਂ ਰੱਖ ਲੂੰ, ਚੇਲਾ ਬਣਾ ਲੂੰ, ਕੁੜੀ ਦਾ ਵਿਆਹ ਕਿੱਥੇ ਕਰੂੰਗਾ, ਇਹਨੂੰ ਤਾਂ ਵਿਆਹ ਕਰਨਾ ਪਊ, ਧੀ ਹੈ, ਨੌਜਵਾਨ ਕੁੜੀ ਹੈ, ਇੱਥੇ ਤਾਂ ਮੈਂ ਇਹਨੂੰ ਰੱਖ ਨਹੀਂ ਸਕਦਾ। ਉਹਨੇ ਭਾਈ ਜਾ ਕੇ ਜਦੋਂ ਦੱਸਿਆ ਇੰਦਰ ਦੇਵਤਾ ਨੂੰ, ਉਹ ਕਹਿਣ ਲੱਗੇ ਵੀ ਇਹ ਤਾਂ ਚੇਲੇ ਚੂਲੇ ਨਹੀਂ ਇਹ ਬਣਾ ਸਕਦਾ, ਉਹਨਾਂ ਦੀ ਤਾਂ ਕਿਸਮਤ ਬਹੁਤ ਤੇਜ਼ ਆ, ਮੁੰਡੇ ਨੇ ਤਾਂ ਰਾਜਾ ਬਣਨਾ, ਵੀ ਆਹ ਦੋ ਘੋੜੇ ਲੈ ਜਾ, ਲਿਜਾ ਕੇ ਦੇ ਦੇ। ਲਿਆਇਆ ਭਾਈ ਦੋ ਘੋੜੇ, ਸਾਧ ਨੂੰ ਕਹਿੰਦਾ ਵੀ ਆਹ ਇੱਕ ਇੱਕ ਘੋੜਾ ਦੇ ਦੇ ਬੱਚਿਆਂ ਨੂੰ, ਵੀ ਜਿੱਥੇ ਨਾਂ ਲਿਆ ਕਰਨਗੇ ਵੀ ਫਲਾਨੇ ਥਾਵੇਂ ਲੈ ਚੱਲ ਘੋੜਿਆ, ਘੋੜਾ ਆਪਦੇ ਆਪ ਉੱਡ ਕੇ ਉੱਥੇ ਲੈ ਜਿਆ ਕਰੂ ਇਹਨਾਂ ਨੂੰ, ਇੰਦਰਾਪੁਰੀ ਚੋਂ ਆਏ ਨੇ ਘੋੜੇ। ਉਹ ਕਹਿਣ ਲੱਗਿਆ ਵੀ ਠੀਕ ਹੈ। ਤਾਂ ਹੁਣ ਸਾਧੂ ਨੇ ਭਾਈ ਬੱਚਿਆਂ ਨੂੰ ਜਦੋਂ ਘੋੜੇ ਦੇ ਤੇ, ਕਹਿਣ ਲੱਗਿਆ ਵੀ ਤੁਸੀਂ ਪੁੱਤ ਆਪਦੇ ਜਿਹੜੇ ਸ਼ਹਿਰ ਤੋਂ ਤੁਸੀਂ ਆਏ ਤੇ ਨਾ, ਤੁਹਾਡੇ ਮਾਂ ਪਿਓ ਉੱਥੇ ਨੇ, ਤੁਸੀਂ ਉੱਥੇ ਜਾਓ ਹੁਣ। ਤਾਂ ਭਾਈ ਉਹ ਕੁੜੀ ਰੋਣ ਲੱਗ ਗਈ। ਹੁਣ ਉਹਨੇ ਤਾਂ ਸੁਰਤ ਉੱਥੇ ਸੰਭਾਲੀ ਤੀ, ਉਹਨੂੰ ਤਾਂ ਐਂ ਤੀ ਵੀ ਇਹੀ ਸਾਡਾ ਬਾਪ ਹੈ। ਉਹਨੂੰ ਕਹਿਣ ਲੱਗੀ, ਬਾਪੂ ਤੂੰ ਹੁਣ ਸਾਨੂੰ ਧੱਕਾ ਦਿੰਦਾ? ਕਹਿੰਦਾ, ਨਾ ਪੁੱਤ, ਧੱਕਾ ਨਹੀਂ ਦਿੰਦਾ, ਤੁਹਾਡੀ ਜ਼ਿੰਦਗੀ ਬਣੂਗੀ, ਕਹਿੰਦਾ ਉੱਥੇ ਜਾ ਕੇ ਤੁਹਾਡੇ ਮਾਂ ਪਿਓ ਮਿਲਣਗੇ ਤੁਹਾਨੂੰ। ਚਲੋ ਜੀ, ਜਾਣ ਲੱਗੇ ਤਾਂ ਸਾਧੂ ਨੇ ਉਹ ਜਿਹੜੇ ਲਾਲ ਸੀ ਦੋ, ਉਹ ਵੀ ਦੇਤੇ। ਕਹਿੰਦਾ ਵੀ ਇਹ ਤੁਹਾਡੇ ਭਾਈ ਗੁੱਟਾਂ ਨਾਲ ਬੰਨੇ ਹੋਏ ਸੀ, ਇਹ ਤੁਹਾਡੀ ਲੈ ਜਾਓ ਤੁਸੀਂ ਨਿਸ਼ਾਨੀਆਂ ਆਪਦੇ ਕੋਲੇ। ਤਾਂ ਘੋੜੇ ਨੂੰ ਕਿਹਾ ਵੀ ਸਾਨੂੰ ਸ਼ਹਿਰ 'ਚ ਲੈ ਜਾ, ਸਰਾਂ 'ਚ। ਸਰਾਂ 'ਚ ਆ ਗਏ ਘੋੜੇ, ਸਰਾਂ 'ਚ ਉਤਰ ਗਏ। ਤਾਂ ਹੁਣ ਕੁੜੀ ਕਹਿਣ ਲੱਗੀ, ਵੀਰਾ ਆਹ ਇੱਕ ਮੋਤੀ ਜਾ ਵੀ ਪਤਾ ਨਹੀਂ ਇਹ ਕੀ ਨੇ, ਸੋਹਣੇ ਨੇ ਮੋਤੀ, ਖਬਰ ਹੈ ਵਿਕ ਬੁੱਕ ਜਵੇ, ਵੀ ਤੂੰ ਕਿਸੇ ਨੂੰ ਦਿਖਾਇਆ, ਰਾਸ਼ਨ ਪਾਣੀ ਲਿਆਈ। ਉਹ ਕਹਿਣ ਲੱਗਿਆ, ਠੀਕ ਹੈ। ਜਦੋਂ ਗਿਆ ਕਿਸੇ ਦੁਕਾਨ 'ਤੇ, ਉਹ ਕਹਿਣ ਲੱਗਿਆ ਵੀ ਇਹ ਤਾਂ ਕਾਕਾ ਮੇਰੇ ਤਾਂ ਇਹ ਕਿਸੇ ਕੰਮ ਨਹੀਂ, ਨਾ ਮੇਰੇ ਕੋਲ ਇੰਨੀ ਮਾਇਆ, ਤੂੰ ਇਹਨੂੰ ਜੌਹਰੀ ਲਵੇ ਲੈ ਕੇ ਜਾ। ਜੌਹਰੀ ਕੋਲ ਲੈ ਗਿਆ ਭਾਈ। ਜੌਹਰੀ ਕੋਲ ਗਿਆ ਤਾਂ ਉਹ ਕਹਿਣ ਲੱਗਿਆ ਜੌਹਰੀ ਵੀ ਇੱਕ ਤਾਂ ਤੁਹਾਨੂੰ ਮਹਿਲ ਦਿੰਨਾ ਆਪਦਾ, ਇੱਕ ਤੁਹਾਨੂੰ ਦਿੰਨਾ ਆ ਮੇਰਾ ਬਾਗ ਹੈ ਉਹ ਲੈ ਲਓ, ਬਾਕੀ ਤੁਹਾਨੂੰ ਰਾਸ਼ਨ ਪਾਣੀ ਹਰ ਮਹੀਨੇ ਦੀ ਮਹੀਨੇ ਮੈਂ ਦੇਊਂਗਾ, ਵੀ ਮੈਂ ਤਾਂ ਇੰਨਾ ਕੁ ਕੁਛ ਕਰ ਸਕਦਾ। ਉਹ ਕਹਿੰਦੇ ਵੀ ਠੀਕ ਹੈ। ਹੁਣ ਉਹਨਾਂ ਨੂੰ ਨਾ ਤਾਂ ਵਿਚਾਰਿਆਂ ਨੂੰ ਖਬਰ ਸਾਰ ਤੀ ਜੰਗਲਾਂ 'ਚ ਪਲੇ ਤੇ ਵੀ ਇਹ ਮੋਤੀ ਕੀ ਚੀਜ਼ ਹੈ। ਹੁਣ ਭਾਈ ਦੇ ਤਾਂ ਰਹਿੰਦੇ ਨੇ ਮਹਿਲ 'ਚ ਭੈਣ ਭਾਈ, ਪਕਾ ਲੈਂਦੇ ਨੇ, ਖਾ ਲੈਂਦੇ ਨੇ। ਮੁੰਡਾ ਤਾਂ ਆਪਦੇ ਦੋਸਤਾਂ ਮਿੱਤਰ ਬਣਾ ਲਏ, ਉੱਥੇ ਬਾਗ 'ਚ ਵਗ ਜਾਂਦਾ। ਤਾਂ ਹੁਣ ਉਹ ਜਿਹੜਾ ਬੰਦਾ ਸੀ ਜੌਹਰੀ, ਉਹ ਰਾਜੇ ਕੋਲ ਲੈ ਗਿਆ ਲਾਲ ਨੂੰ। ਰਾਜੇ ਕੋਲ ਲੈ ਕੇ ਗਿਆ। ਰਾਜਾ ਕਹਿਣ ਲੱਗਿਆ ਵੀ ਭਾਈ ਇਹ ਲਾਲ, ਉਹ ਕਹਿੰਦਾ, ਮਹਾਰਾਜ ਲੈ ਲਓ, ਵੀ ਮੇਰੇ ਤਾਂ ਕਿਸੇ ਕੰਮ ਨਹੀਂ, ਵੀ ਇਹ ਤਾਂ ਮਹਿਲਾਂ 'ਚ ਹੀ ਚੰਗੇ ਲੱਗਦੇ ਨੇ। ਉਹਨੇ ਭਾਈ ਲੈ ਲਿਆ। ਉਹ ਕਹਿੰਦਾ, ਭਾਈ ਤੂੰ ਜਿਹੜੇ ਪੰਜ ਸੱਤ ਗੇੜੇ ਖਜ਼ਾਨੇ 'ਚ ਲਾਉਣੇ ਨੇ ਅੱਜ ਅੱਜ ਲਾ ਲੈ। ਉਹਨੇ ਤਾਂ ਭਾਈ ਦਸ ਗੁਣਾ ਵੱਧ ਮਾਲ ਬਣਾ ਲਿਆ। ਤਾਂ ਹੁਣ ਰਾਜੇ ਨੇ ਲਾਲ ਦੇਤਾ ਆਪਦੀਆਂ ਰਾਣੀਆਂ ਨੂੰ।
ਰਾਣੀਆਂ ਚਾਰੇ ਦੇਖਦੀਆਂ ਨੇ ਵੀ ਇਹ ਲਾਲ ਤਾਂ ਉਹ ਲਾਲ ਲੱਗਦਾ ਜਿਹੜਾ ਆਪਾਂ ਉਹ ਜਵਾਕਾਂ ਦੇ ਗੁੱਟਾਂ ਨਾਲ ਬੰਨ੍ਹਿਆ ਤੀ, ਵੀ ਇੱਕ ਹੋਰ ਵੀ ਹੋਣਾ ਚਾਹੀਦਾ ਫਿਰ ਜੇ ਇੱਕ ਹੈ। ਰਾਜੇ ਨੂੰ ਕਹਿਣ ਲੱਗੀਆਂ ਵੀ ਮਹਾਰਾਜ, ਸਾਨੂੰ ਤਾਂ ਇਹਦੇ ਨਾਲ ਦਾ ਇੱਕ ਹੋਰ ਲਾਲ ਚਾਹੀਦਾ, ਇਹ ਕਿੱਥੋਂ ਲੈ ਕੇ ਆਏ ਹੋ? ਉਹ ਕਹਿੰਦਾ ਵੀ ਮੈਂ ਦੇਖ ਪੁੱਛ ਲੂੰਗਾ, ਜੌਹਰੀ ਲੈ ਕੇ ਆਇਆ। ਭਾਈ ਜਦੋਂ ਜੌਹਰੀ ਬੁਲਾ ਲਿਆ, ਉਹਨੂੰ ਪੁੱਛਿਆ ਸਾਰਾ ਕੁਛ। ਉਹ ਕਹਿੰਦਾ ਜੀ ਮੈਨੂੰ ਤਾਂ ਕੋਈ ਬੱਚਾ ਦੇ ਕੇ ਗਿਆ ਤੀ ਮੁੰਡਾ ਨੌਜਵਾਨ, ਵੀ ਮੈਂ ਪਤਾ ਕਰ ਲੂੰ ਉਹ ਤੋਂ, ਵੀ ਹੁਣ ਦੂਜਾ ਤਾਂ ਮੈਂ ਕਿੱਥੋਂ ਲਿਆ ਕੇ ਦੇ ਸਕਦਾ। ਤਾਂ ਭਾਈ ਹੁਣ ਉਹ ਪੁੱਛਿਆ ਜਦੋਂ ਉਹਨੇ, ਤਾਂ ਹੁਣ ਖੁੱਲ੍ਹੇ ਦਿਲ ਵਾਲੇ ਬੱਚੇ ਤੇ ਪਤਾ ਹੈ ਨਹੀਂ ਸੀ ਵੀ ਇਹ ਕਿੰਨਾ ਮਹਿੰਗਾ ਕੀਮਤੀ ਹੈ, ਕਿਉਂ ਮੰਗਦਾ। ਉਹਨਾਂ ਨੇ ਭਾਈ ਦੂਜਾ ਲਾਲ ਵੀ ਫੜਾਤਾ ਜਦੋਂ ਉਹਨੇ ਮੰਗਿਆ। ਫੜਾਇਆ ਤਾਂ ਉਹ ਰਾਜੇ ਕੋਲ ਆ ਗਿਆ, ਰਾਜੇ ਤੋਂ ਫੇਰ ਰਾਣੀਆਂ ਕੋਲ ਵਗ ਗਿਆ। ਹੁਣ ਰਾਣੀਆਂ ਨੂੰ ਜਮਾਂ ਹੀ ਯਕੀਨ ਹੋ ਗਿਆ ਵੀ ਇਹ ਤਾਂ ਉਹੀ ਦੋਏ ਲਾਲ ਨੇ, ਇਹਦਾ ਮਤਲਬ ਦੋਏ ਜਵਾਕ ਆਪਣੇ ਸ਼ਹਿਰ 'ਚ ਨੇ ਉਹ। ਤਾਂ ਹੁਣ ਪੈ ਗਈਆਂ ਭਾਜੜਾਂ, ਫੇਰ ਬੁਲਾ ਲਈ ਉਹੀ ਫੱਫੇ ਕੁੱਟਣੀ ਦਾਈ। ਉਹਨੂੰ ਕਹਿੰਦੀਆਂ ਵੀ ਤੂੰ ਉਸ ਜੌਹਰੀ ਕੋਲ ਜਾ, ਵੀ ਉਹਨੂੰ ਪਤਾ ਕਰਕੇ ਵੀ ਉਹ ਲਾਲ ਕਿੱਥੋਂ ਲਿਆਇਆ ਤੀ, ਵੀ ਰਾਜੇ ਨੂੰ ਨਾ ਪਤਾ ਲੱਗ ਜੇ ਕਿਸੇ ਗੱਲ ਦਾ। ਤਾਂ ਭਾਈ ਭੇਸ ਬਦਲ ਕੇ ਬਾਗੀ, ਉਹ ਤੋਂ ਸਾਰੀ ਖਬਰਸਾਰ ਕੱਢ ਲਈ ਵੀ ਰਾਣੀਆਂ ਨੇ ਕਿਹਾ ਤੂੰ ਰਾ ਉਹ ਲਾਲ ਕਿੱਥੋਂ ਲਿਆਇਆ। ਉਹਨੇ ਦੱਸਤਾ ਵੀ ਉੱਥੇ ਰਹਿੰਦੇ ਨੇ ਇੱਕ ਭੈਣ ਭਾਈ, ਉਹਨਾਂ ਲਵੇ ਹੈ, ਉਹਨਾਂ ਤੋਂ ਲਿਆਇਆ। ਭਾਈ ਫੱਫੇ ਕੁੱਟਣੀ ਤਾਂ ਬਾਗੀ ਉੱਥੇ ਕੁੜੀ ਲਵੇ, ਜਾ ਕੇ ਉੱਥੇ ਰੋਣ ਪਿੱਟਣ ਲੱਗ ਗਈ। ਕਹਿੰਦੀ ਲੈ ਬੁੜੇ ਹੋਇਆਂ ਨੂੰ ਤਾਂ ਕੋਈ ਰੋਟੀ ਵੀ ਨਹੀਂ ਦਿੰਦਾ, ਇਹ ਜਵਾਕ ਘਰੋਂ ਕੱਢ ਦਿੰਦੇ ਨੇ। ਭਾਈ ਉਹ ਕੁੜੀ ਨਰਮ ਦਿਲ ਤੀ ਵਿਚਾਰੀ, ਉਹ ਕਹਿੰਦੀ ਬੇਬੇ ਕੋਈ ਨਾ, ਰੋਟੀ ਤਾਂ ਤੂੰ ਸਾਡੇ ਖਾ ਲਿਆ ਕਰ। ਭਾਈ ਬਹਿੰਦੀ ਆ ਉਹਨਾਂ ਦੇ, ਹੁਣ ਰੋਟੀ ਖਾ ਲੈਂਦੀ ਐ। ਉਹਨੂੰ ਕਹਿਣ ਲੱਗੀ, ਉਹ ਰਾਣੀਆਂ ਨੇ ਜਿਵੇਂ ਸਿਖਾ ਕੇ ਤੋਰੀ ਤੀ ਵੀ ਮੁੰਡੇ ਨੂੰ ਮਰਵਾ ਦੇ ਤੂੰ। ਕਹਿੰਦੀ ਮੁੰਡੇ ਨੂੰ ਤਾਂ ਮਰਵਾ ਦੇ, ਰਾਣੀਆਂ ਕਹਿੰਦੀਆਂ ਫੱਫੇ ਕੁੱਟਣੀ ਨੂੰ, ਜਿਹੜੀ ਉਹ ਕੁੜੀ ਆ ਉਹਦਾ ਰਾਜੇ ਨੂੰ ਰਿਸ਼ਤਾ ਕਰਾ ਦੇ, ਪਿਓ ਨੂੰ ਧੀ ਦਾ ਰਿਸ਼ਤਾ ਕਰਾ ਦੇ ਕਹਿੰਦੀਆਂ। ਐਡੀਆਂ ਪਾਪਣਾਂ ਦੇਖੀਆਂ। ਭਾਈ ਹੁਣ ਕੁੜੀ ਨੂੰ ਕਹਿਣ ਲੱਗੀ ਫੱਫੇ ਕੁੱਟਣੀ, ਕਹਿੰਦੀ ਧੀਏ ਤੁਹਾਡਾ ਮਹਿਲ ਤਾਂ ਬਹੁਤ ਸੋਹਣਾ ਹੈ, ਜੇ ਕਹਿੰਦੀ ਉਰੇ ਪੰਜ ਮੁਖੀਆ ਫੁੱਲ ਲੱਗੇ ਹੋਣ ਨਾ, ਵੀ ਜੇ ਉਹ ਮਿਲ ਜੇ ਕਿਤੋਂ, ਫੇਰ ਤੁਹਾਡੇ ਅੰਦਰੋਂ ਕਹਿੰਦੀ ਕੋਠੀ ਬਾਹਲੀ ਸੋਹਣੀ ਲੱਗੇ। ਉਹ ਕਹਿੰਦੀ ਮੇਰੇ ਵੀਰੇ ਨੂੰ ਕਹਿ ਦੂੰਗੀ ਕੋਈ ਨਾ, ਉਹ ਤਾਂ ਕਹਿੰਦੀ ਹਰੇਕ ਚੀਜ਼ ਲਿਆ ਦਿੰਦਾ। ਭਾਈ ਕੁੜੀ ਨੇ ਆਪਦੇ ਭਾਈ ਨੂੰ ਕਿਹਾ, ਕਹਿੰਦੀ ਵੀਰਾ ਜੇ ਪੰਜ ਮੁਖੀਆ ਫੁੱਲ ਲੈ ਕੇ ਆਵੇਂ।
ਉਹ ਕਹਿੰਦਾ, ਭਾਈ ਕੋਈ ਨਾ, ਲਿਆ ਦੂੰ। ਘੋੜੇ 'ਤੇ ਚੜ੍ਹਿਆ, ਕਹਿੰਦਾ ਚੱਲ ਬਈ ਪੰਜ ਮੁਖੀਏ ਫੁੱਲ ਕੋਲੇ। ਲੈ ਗਿਆ ਗਾਹਾਂ, ਕੀ ਦੇਖਦਾ, ਪੰਜਾਹ ਦਿਵਾਂ ਦਾ ਪਹਿਰਾ ਲੱਗਿਆ ਹੋਇਆ ਫੁੱਲਾਂ 'ਤੇ। ਸੋਚਦਾ ਵੀ ਕੀ ਜੁਗਤ ਬਣਾਵਾਂ। ਤਾਂ ਹੁਣ ਕਿਰਪਾਨ ਉਹਦੇ ਕੋਲੇ ਤੀ, ਇੱਕ ਦੋ ਹੋਰ ਹਥਿਆਰ ਤੇ ਉਹਦੇ ਕੋਲੇ। ਉਹਨੇ ਜਾ ਕੇ ਇੱਕ ਅੱਧਾ ਫਾਇਰ ਕਰਤਾ ਅਤੇ ਜਦੋਂ ਕਿਰਪਾਨ ਕੱਢੀ, ਉਹ ਦਿਓ ਇਹੋ ਜਿਹੇ ਤੇ ਉਹ ਭੱਜ ਗਏ ਸਾਰੇ ਡਰ ਕੇ। ਇੱਕ ਭੱਜ ਲਿਆ, ਦੂਆ ਭੱਜ ਲਿਆ, ਚੌਥੀਆ ਚੌਥਾ, ਸਾਰੇ ਭੱਜ ਗਏ ਇੱਕ ਦੂਜੇ ਨੂੰ ਦੇਖ ਦੇਖ। ਮੁੰਡੇ ਨੇ ਸੋਚਿਆ ਵੀ ਇਹ ਤਾਂ ਕੰਮ ਹੀ ਬਾਹਲਾ ਵਧੀਆ ਹੋ ਗਿਆ। ਉਹਨੇ ਭਾਈ ਉਹ ਫੁੱਲ ਪੰਜ ਮੁਖੀਆ ਕੱਢਿਆ ਉੱਥੋਂ, ਆ ਗਿਆ ਘਰੇ, ਆ ਕੇ ਲਾਤਾ ਮਹਿਲਾਂ 'ਚ। ਤਾਂ ਉਹਨੇ ਸੋਚਿਆ ਵੀ ਇਹ ਤਾਂ ਪੰਜਾਹ ਦਿਵਾਂ ਕੋਲੋਂ ਬਚ ਕੇ ਆ ਗਿਆ, ਹੁਣ ਇਹਦਾ ਕੀ ਕਰਾਂ। ਹੁਣ ਰਾਣੀਆਂ ਨੇ ਜਿਵੇਂ ਸਿਖਿਆ ਤੀ ਅੱਗੇ, ਹੁਣ ਐਂ ਕਰ ਧੀਏ, ਸੱਤ ਮੁਖੀਆ ਫੁੱਲ ਮੰਗਵਾ ਤੇਰੇ ਭਾਈ ਤੋਂ, ਵੀ ਉਹ ਬਾਹਲਾ ਸੋਹਣਾ ਲੱਗੂਗਾ। ਜਦੋਂ ਉਹਨੇ ਕਿਹਾ ਵੀਰਾ ਸੱਤ ਮੁਖੀਆ ਫੁੱਲ ਲੈ ਕੇ ਆ, ਉਹ ਕਹਿੰਦਾ ਮੈਨੂੰ ਇੱਕ ਗੱਲ ਦੱਸ ਭੈਣੇ, ਵੀ ਅੱਜ ਤੱਕ ਤਾਂ ਇਹੋ ਜਿਹਾ ਪੁੱਠੇ ਸਿੱਧੇ ਸਵਾਲ ਕਦੇ ਕਰੇ ਨਹੀਂ, ਵੀ ਤੂੰ ਹੁਣ ਕਿਉਂ ਕਰਦੀ ਐ? ਤੈਨੂੰ ਕੋਈ ਕਹਿੰਦਾ ਇਹ ਗੱਲ ਦੱਸਦਾ ਵੀ ਤੈਨੂੰ ਤਾਂ ਪਤਾ ਨਹੀਂ, ਇਹ ਚੀਜ਼ਾਂ ਦੀ ਜਾਣਕਾਰੀ ਨਹੀਂ। ਕਹਿੰਦੀ ਨਹੀਂ ਵੀਰੇ, ਮੈਂ ਤਾਂ ਸੁਣੀਆਂ ਤੀਆਂ ਸੁਣੀਆਂ ਤੀਆਂ ਕਹਿ ਕੇ ਉਹਨੂੰ ਟਾਲ ਦਿੰਦੀ ਐ। ਉਹ ਕਹਿੰਦਾ ਪੰਜਾਹ ਦਿਓ ਤੇ ਉਹ ਤਾਂ ਕਹਿੰਦਾ ਭੱਜ ਗਏ, ਮੈਨੂੰ ਮਾਰ ਵੀ ਸਕਦੇ ਤੇ। ਚਲੋ ਜੀ, ਫੇਰ ਘੋੜੇ ਨੂੰ ਕਹਿੰਦਾ ਚੱਲ ਸੱਤ ਮੁਖੀਏ ਫੁੱਲ ਕੋਲੇ। ਜਦੋਂ ਉੱਥੇ ਗਿਆ ਤਾਂ ਉੱਥੇ ਸੌ ਦਿਓ ਬੈਠਾ, ਪੰਜਾਹ ਤਾਂ ਉਹੀ ਜਿਹੜੇ ਭੱਜ ਕੇ ਆਏ ਤੇ ਉਹ ਬੈਠੇ, ਪੰਜਾਹ ਹੋਰ ਬੈਠੇ ਨੇ। ਉਹ ਜਿਹੜੇ ਭੱਜ ਕੇ ਆਏ ਤੇ ਉਹ ਦੂਰੋਂ ਹੀ ਦੇਖ ਕੇ ਫੇਰ ਭੱਜ ਲਏ ਵੀ ਇਹ ਤਾਂ ਉਰੇ ਵੀ ਆ ਗਿਆ ਆਪਣੇ ਮਗਰ। ਉਹਨਾਂ ਨੂੰ ਦੇਖ ਕੇ ਦੂਜੇ ਵੀ ਭੱਜ ਗਏ ਵੀ ਕੋਈ ਜੇ ਇਹ ਭੱਜ ਗਏ ਤਾਂ ਇਹਦਾ ਮਤਲਬ ਕੋਈ ਖਤਰਾ ਹੈ। ਭਾਈ ਉਹ ਮੁੰਡਾ ਉੱਥੋਂ ਸੱਤ ਫੁੱਲ ਮੁਖੀਆ ਫੁੱਲ ਵੀ ਲੈ ਆਇਆ, ਲਿਆ ਕੇ ਲਾਤਾ। ਫੱਫੇ ਕੁੱਟਣੀ ਨੇ ਤਾਂ ਫੇਰ ਜਾ ਕੇ ਦੱਸਤਾ ਵੀ ਉਹ ਤਾਂ ਇੰਨੇ ਸੌ ਦਿਵਾਂ ਚੋਂ ਬਚਿਆ ਆ, ਉਹ ਨਹੀਂ ਮਰਦਾ। ਫੇਰ ਉਹਨੂੰ ਆ ਕੇ ਕਹਿਣ ਲੱਗੀ ਕੁੜੀ ਨੂੰ, ਕਹਿੰਦੀ ਤੂੰ ਇਕੱਲੀ ਰਹਿੰਦੀ ਐ ਧੀਏ, ਤੇਰੇ ਭਾਈ ਨੂੰ ਕਹਿ ਵੀ ਇੱਕ ਦਿਓ ਹੈ ਖਾਨੀ, ਉਹਦਾ ਨਾਂ ਕੀ ਤੀ, ਰਤਨ ਰੂਤਨ ਜੋਗ ਜੋਤ ਖਾਨੀ ਕੀ, ਵੀ ਉਹਦੀ ਬਹੁਤ ਸੁੰਦਰ ਕੁੜੀ ਹੈ, ਵੀ ਜੇ ਇਹ ਉਹਦੇ ਨਾਲ ਵਿਆਹ ਕਰਾਵੇ ਨਾ, ਨਾਲੇ ਤੈਨੂੰ ਭਰਜਾਈ ਮਿਲ ਜੇ, ਉਹ ਬਹੁਤ ਸੋਹਣੀ ਕੁੜੀ ਹੈ। ਭਾਈ ਉਹ ਵਿਚਾਰੀ ਸਿੱਧੀ ਸਾਦੀ ਨੇ ਫੇਰ ਭਾਈ ਨੂੰ ਕਹਿਤਾ। ਭਾਈ ਕਹਿੰਦਾ ਭਾਈ ਕੋਈ ਨਾ, ਜਿਵੇਂ ਕਹਿੰਦੀ ਹੈ ਭੈਣੇ ਇਹ ਵੀ ਕਰ ਲੂੰਗਾ।
ਹੁਣ ਫੇਰ ਵਗ ਗਿਆ ਉਹ ਦਿਓ ਲਵੇ ਗਿਆ। ਜਦੋਂ ਕੁਦਰਤੀ ਦਿਓ ਘਰੇ ਨਾ, ਕੁੜੀ ਨੂੰ ਕਹਿਣ ਲੱਗਿਆ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਤੂੰ ਮੇਰੇ ਨਾਲ ਚੱਲ। ਭਾਈ ਕੁੜੀ ਤਾਂ ਆ ਗਈ ਉਹਦੇ ਨਾਲ, ਚੜ੍ਹ ਗਈ ਘੋੜੇ 'ਤੇ। ਮਗਰੇ ਆ ਗਿਆ ਦਿਓ ਕਿਤੇ, ਉਹਨੇ ਦੇਖ ਲਏ ਉੱਡ ਵੀ ਉਹ ਘੋੜਾ ਲੈ ਕੇ ਉੱਡ ਗਿਆ, ਮੁੰਡਾ ਮੇਰੀ ਕੁੜੀ ਨੂੰ ਲੈ ਗਿਆ। ਮਗਰੇ ਉਹ ਲੱਗ ਗਿਆ। ਜਦੋਂ ਉਹ ਸਾਧੂ ਕੋਲੋਂ ਆਏ ਤੇ ਸਾਧੂ ਨੇ ਉਹਨੂੰ ਇਹ ਕਿਹਾ ਤੀ ਬੱਚਿਆਂ ਨੂੰ ਵੀ ਜਦੋਂ ਤੁਹਾਨੂੰ ਕਿਤੇ ਭੀੜ ਪਵੇ ਤਾਂ ਮੈਨੂੰ ਯਾਦ ਕਰ ਲਿਆ ਕਰਿਓ, ਮੈਂ ਉਸੇ ਟਾਈਮ ਪਹੁੰਚਿਆ ਕਰੂੰ, ਤੁਹਾਨੂੰ ਮੁਸ਼ਕਲ ਚੋਂ ਕੱਢਿਆ ਕਰੂੰ। ਤਾਂ ਹੁਣ ਜਾ ਕੇ ਜਦੋਂ ਪਹੁੰਚ ਗਿਆ ਉਹਨਾਂ ਦੇ ਨਾਲ ਹੀ ਦਿਓ, ਕੁੜੀ ਦਾ ਬਾਪ, ਉਹ ਕਹਿਣ ਲੱਗੇ ਵੀ ਉਹਨਾਂ ਨੇ ਭਾਈ ਘੇਰ ਲਿਆ। ਉਹਨੇ ਘੇਰਿਆ ਦਿਓ ਨੇ, ਤਾਂ ਮੁੰਡੇ ਨੇ ਉਹ ਸਾਧੂ ਨੂੰ ਯਾਦ ਕਰਿਆ ਤਾਂ ਸਾਧੂ ਇੱਕਦਮ ਪ੍ਰਗਟ ਹੋ ਗਿਆ ਉੱਥੇ। ਉਹ ਕਹਿਣ ਲੱਗਿਆ ਵੀ ਮੈਨੂੰ ਤਾਂ ਆਹ ਘੇਰੀ ਖੜ੍ਹਾ। ਭਾਈ ਉਹਨੇ ਸਾਧੂ ਨੇ ਉਹਨੂੰ ਕਿਹਾ ਵੀ ਮੇਰੇ ਕੋਲ ਇੰਨੀ ਯੋਗਤਾ ਹੈ, ਤੈਨੂੰ ਇੱਥੇ ਹੀ ਭਸਮ ਕਰ ਦੂੰ, ਜੇ ਤਾਂ ਤੈਂ ਮੁੜਨਾ ਮੁੜ ਜਾ, ਨਹੀਂ ਮੈਂ ਤੈਨੂੰ ਭਸਮ ਕਰ ਦੂੰ ਇੱਥੇ, ਬੱਚਿਆਂ ਨੂੰ ਵਗ ਜਾਣ ਦੇ। ਭਾਈ ਉਹ ਪਹਿਲਾਂ ਤਾਂ ਮੁੰਡੇ ਨਾਲ ਹੱਥੋਂ ਪਾਈ ਲੱਗਿਆ ਕਰਨ। ਉਹ ਫੇਰ ਜਦੋਂ ਸਾਧੂ ਨੇ ਕਿਹਾ ਵੀ ਮੈਂ ਪੜ੍ਹਦਾ ਮੰਤਰ ਫਿਰ, ਤਾਂ ਉਹ ਭਾਈ ਮੁੜ ਗਿਆ। ਮੁੜਿਆ ਹੋਇਆ ਹੁਣ ਮੁੰਡਾ ਲਿਆਇਆ ਉਹਨੂੰ ਘਰੇ ਕੁੜੀ ਨੂੰ। ਹੁਣ ਫੇਰ ਜਾ ਕੇ ਦੱਸਤਾ ਫੱਫੇ ਕੁੱਟਣੀ ਨੇ, ਕਹਿੰਦੀ ਹੁਣ ਉਹ ਨਹੀਂ ਮਰਦਾ, ਉਹ ਤਾਂ ਕਹਿੰਦੀ ਜਿੱਥੇ ਦਿਓ ਦੀ ਕੁੜੀ ਲਵੇ ਤੋਰਿਆ ਤੀ, ਵਿਆਹ ਵੀ ਕਰਾ ਲਿਆ ਆ। ਹੁਣ ਭਾਈ ਉਹ ਜਿਹੜੀ ਦਿਓ ਦੀ ਕੁੜੀ ਤੀ, ਉਹ ਬਹੁਤ ਸਿਆਣੀ ਕੁੜੀ ਤੀ। ਉਹ ਉਹਨੂੰ ਕਹਿਣ ਲੱਗੀ ਵੀ ਤੂੰ, ਉਹ ਕੁੜੀ ਨੂੰ ਜਾਣਕਾਰੀ ਤੀ ਵੀ ਇਹ ਰਾਜੇ ਦੇ ਜਵਾਕ ਨੇ, ਉਹਨੂੰ ਇਹ ਕਿਤੋਂ ਜਾਣਕਾਰੀ ਤੀ। ਉਹਨੂੰ ਕਹਿਣ ਲੱਗੀ ਮੁੰਡੇ ਨੂੰ, ਕਹਿੰਦੀ ਤੂੰ ਰਾਜੇ ਦੀ ਕਚਹਿਰੀ 'ਚ ਜਾਇਆ ਕਰ। ਭਾਈ ਉਹ ਰਾਜੇ ਦੀ ਕਚਹਿਰੀ 'ਚ, ਉਹਨੂੰ ਕਹਿੰਦੀ ਨਾਲੇ ਕੱਪੜੇ ਵੀ ਆਹ ਮੈਂ ਦੇਊਂ ਜਿਹੜੇ, ਉਹ ਪਾ ਕੇ ਜਾਇਆ ਕਰੀਂ, ਸੋਹਣੇ ਕੱਪੜੇ। ਭਾਈ ਉਹ ਮੁੰਡਾ ਘੋੜੇ 'ਤੇ ਵਗ ਜਿਆ ਕਰੇ, ਕਚਹਿਰੀ 'ਚ ਜਾਇਆ ਕਰੇ, ਰੋਜ਼ ਦੀ ਰੋਜ਼ ਮੁੜ ਆਇਆ ਕਰੇ। ਇੱਕ ਦਿਨ ਰਾਜਾ ਕਹਿਣ ਲੱਗਿਆ ਵਜ਼ੀਰ ਨੂੰ, ਕਹਿੰਦਾ ਵਜ਼ੀਰ ਇਹ ਮੁੰਡੇ ਨੂੰ ਪੁੱਛ ਵੀ ਇਹ ਰੋਜ਼ ਆਉਂਦਾ ਵੀ ਵਧੀਆ ਚੰਗੇ ਘਰ ਦਾ ਮੁੰਡਾ ਲੱਗਦਾ ਕੋਈ, ਵੀ ਇਹਨੂੰ ਕੋਈ ਨੌਕਰੀ ਨਾਕਰੀ ਦੀ ਤਾਂ ਨਹੀਂ ਲੋੜ ਆ? ਕਹਿੰਦਾ ਆਪਾਂ ਨੌਕਰੀ ਦੇ ਦਾਂਗੇ ਇਹਨੂੰ। ਤਾਂ ਉਹਦੇ ਘਰ ਵਾਲੀ ਦਾ ਕਿਹਾ ਹੋਇਆ ਸੀ ਵੀ ਕੋਈ ਵੀ ਕੰਮ ਕਰੇ ਤਾਂ ਪਹਿਲਾਂ ਮੈਨੂੰ ਪੁੱਛਣਾ ਆ ਕੇ, ਫੇਰ ਹਾਂ ਕਰੀਂ। ਵਜ਼ੀਰ ਨੇ ਪੁੱਛ ਲਿਆ ਵੀ ਕਾਕਾ ਤੈਂ ਜੇ ਕੋਈ ਨੌਕਰੀ ਲੈਣੀ ਹੈ ਤਾਂ ਦੇ ਦੇਣਗੇ ਤੈਨੂੰ ਇੱਥੇ ਮਹਿਲਾਂ 'ਚ। ਉਹ ਕਹਿੰਦਾ ਜੀ ਮੇਰੇ ਘਰ ਵਾਲੀ ਨੂੰ ਪੁੱਛ ਆਵਾਂ।
ਘਰ ਵਾਲੀ ਲਵੇ ਗਿਆ, ਕਹਿੰਦਾ ਵੀ ਮੈਨੂੰ ਐਂ ਪੁੱਛਿਆ ਉਹਨਾਂ ਨੇ ਵੀ ਨੌਕਰੀ ਕਰਨੀ ਹੈ ਜੀ। ਉਹਨੂੰ ਕਹਿੰਦੀ ਇੱਥੇ ਟੋਆ ਪੱਟ, ਕਹਿੰਦੀ ਆਪਦੇ ਜਿੰਨਾ ਡੂੰਘਾ। ਟੋਆ ਪਟਾ ਲਿਆ, ਅੰਦਰੋਂ ਐਨ ਸਾਫ਼ ਸਫਾਈ ਕਰਾ ਕੇ ਉਹਨੂੰ ਕਹਿੰਦੀ ਇਹਦੇ ਉੱਤੇ ਇੱਕ ਕੱਪੜਾ ਪਾ ਦੇ। ਟੋਏ 'ਤੇ ਕੱਪੜਾ ਪਾਤਾ। ਬਿੰਦ ਕੁ ਅੱਖਾਂ ਜਿਹੀਆਂ ਮੀਚੀਆਂ, ਉਦੋਂ ਬਾਅਦ ਉਹਨੂੰ ਕਹਿੰਦੀ ਆਹ ਕੱਪੜਾ ਚੱਕ। ਜਦੋਂ ਉਹਨੇ ਕੱਪੜਾ ਚੱਕਿਆ ਤਾਂ ਸੋਨੇ ਚਾਂਦੀ ਦੇ ਰੁਪਈਆਂ ਦਾ ਭਰਿਆ ਪਿਆ ਟੋਆ। ਉਹਨੂੰ ਕਹਿੰਦੀ ਆਹ ਮਾਇਆ ਖਾਤਰ ਜਾਂ ਨੌਕਰੀ ਕਰੇਗਾ ਰਾਜੇ ਦੀ, ਆਹ ਚੱਕ ਲੈ, ਕਹਿੰਦੀ ਜਿੰਨੀ ਚੱਕਣੀ ਹੈ ਤਾਂ ਮੈਂ ਢੇਰ ਲਾ ਦਿਆ ਕਰੂੰ। ਕਹਿੰਦੀ ਕਹਿੰਦੀ ਤੂੰ ਜਾ ਰੋਜ਼, ਪਰ ਨੌਕਰੀ ਨਹੀਂ ਕਰਨੀ। ਚਲੋ ਜੀ, ਉਹਨੇ ਜਾ ਕੇ ਜਵਾਬ ਦਿੱਤਾ ਵੀ ਮੈਂ ਤਾਂ ਊਂ ਆ ਜਾਂਦਾ। ਚਲੋ ਜਾਂਦਾ ਰਿਹਾ। ਤਾਂ ਫੇਰ ਉਹਨੂੰ ਕਹਿਣ ਲੱਗਿਆ ਰਾਜਾ ਇੱਕ ਦਿਨ, ਕਹਿੰਦਾ ਵੀ ਤੈਨੂੰ ਕਾਕਾ ਮੈਂ ਤੂੰ ਸਾਡੇ ਘਰੇ ਰੋਟੀ ਕਰਦੇ ਕਰਦਿਆਂ ਤੈਨੂੰ ਵੀ ਸਾਡੇ ਘਰੇ ਖਾਣਾ ਖਾ ਜੀਂ ਤੂੰ। ਉਹ ਕਹਿੰਦਾ ਜੀ ਮੇਰੇ ਘਰ ਵਾਲੀ ਨੂੰ ਪੁੱਛ ਕੇ ਦੱਸੂ। ਉਹ ਕਹਿੰਦੀ ਜਾ ਖਾ ਆ। ਭਾਈ ਗਿਆ ਜਦੋਂ ਖਾ ਆਇਆ ਉਹਨਾਂ ਦੇ ਤਾਂ ਖਾ ਕੇ ਰੋਟੀ ਪਾਣੀ, ਫੇਰ ਉਹਦੇ ਘਰ ਵਾਲੀ ਕਹਿਣ ਲੱਗੀ ਹੁਣ ਤੂੰ ਕਰ ਉਹਨੂੰ ਰੋਟੀ। ਭਾਈ ਰਾਜੇ ਤੇ ਵਜ਼ੀਰ ਨੂੰ ਬੁਲਾ ਲਿਆ। ਜਦੋਂ ਬੁਲਾਏ ਰੋਟੀ 'ਤੇ ਆਏ ਤਾਂ ਜਿਹੜਾ ਕੁਛ ਮਹਿਲਾਂ 'ਚ ਹੈ ਹੀ ਨਹੀਂ ਸੀ ਉਹੋ ਜਿਹਾ ਹਰ ਚੀਜ਼, ਜਿਵੇਂ ਕਹਿੰਦੇ ਨੇ ਛੱਤੀ ਪਦਾਰਥ ਮੰਗਵਾ ਕੇ ਤਿਆਰ ਕਰਕੇ ਧਰਤੇ। ਤਾਂ ਰਾਜਾ ਬੜਾ ਖੁਸ਼ ਹੁੰਦਾ ਹੈ। ਫੁੱਲਾਂ ਕੋਲੇ ਡਾਹ ਕੇ ਮੰਜਾ ਪੈ ਜਾਂਦਾ, ਉਹ ਤਾਂ ਸੌਂ ਜਾਂਦਾ ਉੱਥੇ ਡਹਾ ਕੇ ਪਲੰਘ ਉਹਨਾਂ ਤੋਂ। ਫੇਰ ਉਹਨੂੰ ਕਹਿਣ ਲੱਗਿਆ ਮੁੰਡੇ ਨੂੰ ਵੀ ਪਤਾ ਨਹੀਂ ਕੀ ਗੱਲ ਹੈ, ਵੀ ਮੈਨੂੰ ਤਾਂ ਬਹੁਤ ਚੰਗਾ ਲੱਗਿਆ ਆ ਕੇ ਤੁਹਾਨੂੰ ਮਿਲ ਕੇ, ਤੈਨੂੰ ਅਤੇ ਤੇਰੀ ਭੈਣ ਨੂੰ ਅਤੇ ਤੇਰੇ ਘਰ ਵਾਲੀ ਨੂੰ, ਵੀ ਕਾਰਨ ਪਤਾ ਨਹੀਂ ਕੀ ਹੈ ਵੀ ਮੇਰਾ ਤਾਂ ਜਾਣ ਨੂੰ ਜੀਅ ਨਹੀਂ ਕਰਦਾ। ਤਾਂ ਹੁਣ ਉਹਨੇ ਭਾਈ ਇੱਕ ਲੱਕੜ ਦਾ ਘੋੜਾ ਮੰਗਵਾ ਲਿਆ, ਬਣਵਾ ਲਿਆ ਉਹਦੇ ਘਰ ਵਾਲੀ ਨੇ। ਰਾਜੇ ਦੇ ਸਾਹਮਣੇ ਮੁੰਡੇ ਨੂੰ ਕਹਿੰਦੀ ਇਹਨੂੰ ਘੋੜੇ ਨੂੰ ਪਾਣੀ ਪਿਆਉਣ ਲੱਗ ਜੀਂ ਤੂੰ, ਕਹਿੰਦੀ ਫਿਰ ਤੈਨੂੰ ਜਵਾਬ ਦੇਊਗਾ ਉਹ। ਉਹ ਭਾਈ ਲੱਕੜ ਦੇ ਘੋੜੇ ਨੂੰ ਲੱਗ ਗਿਆ ਕਰਨ, ਛੀ ਛੀ ਪੀ ਪਾਣੀ, ਛੀ ਛੀ ਪੀ ਪਾਣੀ। ਉਹ ਕਹਿੰਦਾ ਰਾਜਾ, ਕਹਿੰਦਾ ਊਂ ਤਾਂ ਪੁੱਤ ਤੂੰ ਬਹੁਤ ਸਿਆਣਾ ਤੀ, ਕਹਿੰਦਾ ਲੱਕੜ ਦਾ ਘੋੜਾ ਕਿੱਥੋਂ ਪਾਣੀ ਪੀਊਗਾ?
ਉਹ ਕਹਿਣ ਲੱਗੀ ਉਹਦੇ ਘਰ ਵਾਲੀ, ਕਹਿੰਦੀ ਹਾਂ ਮਹਾਰਾਜ, ਸਿਆਣਾ ਤਾਂ ਹੁਣ ਵੀ ਹੈ। ਕਹਿੰਦੀ ਕਹਿੰਦੀ ਜੇ ਲੱਕੜ ਦਾ ਘੋੜਾ ਪਾਣੀ ਨਹੀਂ ਪੀਂਦਾ ਨਾ, ਕਹਿੰਦੀ ਫਿਰ ਔਰਤ ਵੀ ਕਤੂਰੇ ਨਹੀਂ ਜਨਮ ਜੰਮਦੀ। ਕਹਿੰਦੀ ਕਦੇ ਸੁਣੇ ਨੇ ਕਹਿੰਦੀ ਔਰਤ ਨੂੰ ਕਤੂਰੇ ਜੰਮੇ? ਉਹ ਕਹਿੰਦਾ ਕੀ ਗੱਲ ਵੀ ਕੀ, ਮੈਨੂੰ ਤਾਂ ਤੁਹਾਡੀ ਗੱਲ ਦੀ ਨਹੀਂ ਸਮਝ ਆਈ। ਕਹਿੰਦੀ ਸਮਝ ਤਾਂ ਮੈਂ ਦੱਸਦੀ ਹਾਂ। ਕਹਿੰਦੀ ਤੇਰੇ ਹੋਏ ਤੇ ਜੌੜੇ ਦੋ ਜਵਾਕ, ਮੁੰਡਾ ਤੇ ਕੁੜੀ, ਤੇਰੀਆਂ ਚਾਰੇ ਰਾਣੀਆਂ ਨੇ ਤੇ ਉਹਦੇ ਨਾਲ ਕਤੂਰੇ ਪਾਤੇ। ਆਹ ਮੁੰਡਾ ਤੇ ਕੁੜੀ ਉਹ ਨੇ ਸੰਦੂਕ 'ਚ ਪਾਏ ਹੋਏ, ਸਾਧੂ ਨੇ ਕੱਢ ਲਏ ਤੇ ਇਹ ਉਹਨੇ ਪਾਲੇ ਨੇ। ਹੁਣ ਵੀ ਕਹਿੰਦੀ ਮਰਵਾਉਣ ਦਾ ਤਾਂ ਕੋਈ ਬਾਕੀ ਨਹੀਂ ਰੱਖੀ ਉਹਨਾਂ ਨੇ। ਉਹਨਾਂ ਨੂੰ ਤੇਰੀਆਂ ਰਾਣੀਆਂ ਨੂੰ ਸਾਰਾ ਪਤਾ ਵੀ ਇਹ ਰਹਿੰਦੇ ਨੇ ਉਰੇ ਬੱਚੇ। ਭਾਈ ਉਹ ਬੜਾ ਹੈਰਾਨ ਹੋਇਆ। ਉਹਨੂੰ ਕਹਿਣ ਲੱਗਿਆ ਵੀ ਵਜ਼ੀਰ ਨੂੰ ਕਹਿੰਦਾ ਵੀ ਮੈਂ ਤੂੰ ਐਂ ਕਰੀਂ, ਤੜਕੇ ਰਥ ਬੱਗੀਆਂ ਘੋੜੇ ਲਿਆਈ। ਆ ਗਿਆ ਭਾਈ ਲੈ ਕੇ ਉਹ ਤਾਂ। ਮੁੰਡੇ ਤੇ ਕੁੜੀ ਨੂੰ ਕਹਿਣ ਲੱਗਿਆ ਰਾਜਾ ਵੀ ਸਾਰਿਆਂ ਤੋਂ ਮੂਹਰੇ ਘੋੜਿਆਂ ਦੇ ਉੱਤੇ ਤੁਸੀਂ ਬੈਠੋ, ਤੁਹਾਡੇ ਮਗਰ ਮੈਂ ਬੈਠੂੰਗਾ। ਚੱਲ ਪਏ ਮਹਿਲਾਂ ਨੂੰ ਭਾਈ। ਚੱਲੇ ਹੋਏ ਤਾਂ ਗਾਹਾਂ ਖੜ੍ਹੀਆਂ ਦੇਖਦੀਆਂ ਨੇ ਰਾਣੀਆਂ, ਵਿੱਚੇ ਫੱਫੇ ਕੁੱਟਣੀ ਦੇਖਦੀ ਆ ਖੜ੍ਹੀ। ਤਾਂ ਜਦੋਂ ਫੱਫੇ ਕੁੱਟਣੀ ਨੇ ਦੇਖੇ ਜਵਾਕ, ਰਾਣੀਆਂ ਨੂੰ ਦੱਸਤਾ ਵੀ ਇਹ ਤਾਂ ਆਉਂਦਾ ਰਾਜਾ, ਲਈ ਉਹਨਾਂ ਨੂੰ। ਤਾਂ ਹੁਣ ਭਾਈ ਉਹ ਡਰ ਗਈਆਂ। ਡਰੀਆਂ ਹੋਈਆਂ ਤਾਂ ਫੱਫੇ ਕੁੱਟਣੀ ਤਾਂ ਜਾਣ ਲੱਗੀ ਭੱਜਣ। ਰਾਜਾ ਕਹਿੰਦਾ ਵਜ਼ੀਰ ਨੂੰ, ਕਹਿੰਦਾ ਇਹਨੂੰ ਫੜ ਲੈ, ਜਾਣ ਨਾ ਦੇਈਂ। ਫੜ ਲਈਆਂ ਰਾਣੀਆਂ, ਫੜ ਲਈਆਂ ਚਾਰੇ, ਉਹ ਫੜ ਲਈਆਂ। ਉਹ ਜਿਹਦੇ ਬੱਚੇ ਸੀ ਉਹਨੂੰ ਅੰਦਰੋਂ ਕਢਾਇਆ ਰਾਣੀ ਨੂੰ, ਉਹ ਉਹਦੀ ਜਗ੍ਹਾ 'ਤੇ ਉਹ ਪੰਜਾਂ ਨੂੰ ਅੰਦਰ ਕੈਦ ਕਰਾਇਆ ਜੇਲ੍ਹ 'ਚ। ਅਤੇ ਨਾਲੇ ਉਹਨਾਂ ਨੂੰ ਫਿਰ ਆਪਦੀ ਜਿਹੜੀ ਰਾਣੀ ਦੇ ਬੱਚੇ ਤੀ ਉਹਨਾਂ ਦੇ ਹਾਰ ਪਾ ਕੇ ਬੱਚਿਆਂ ਨੂੰ ਮਿਲਾਇਆ। ਨਾਲੇ ਸਾਰਿਆਂ ਨੂੰ ਉਹਨੇ ਜਿਵੇਂ ਭੰਡਾਰਾ ਜੱਗ ਕਰਦੇ ਨੇ, ਸਾਰੇ ਸ਼ਹਿਰ ਨੂੰ ਜੱਗ ਕਰਿਆ, ਕੜਾਹੀਆਂ ਚੜ੍ਹਾਈਆਂ, ਮਠਿਆਈਆਂ ਪਕਾ ਕੇ ਸਾਰਾ ਸ਼ਹਿਰ ਨੂੰ ਬੁਲਾਇਆ। ਉਹ ਫਿਰ ਅੰਦਰ ਜੇਲ੍ਹ 'ਚ ਸਿੱਟੀਆਂ। ਇਹ ਰਾਜੇ ਰਾਣੀਆਂ ਇਹੋ ਜਿਹਾ ਕੁਛ ਕਰ ਜਾਂਦੇ ਨੇ ਜਿੱਦ ਦੇ ਵਿੱਚ। ਇਹ ਚੱਲਦਾ ਤਾਂ ਅੱਜ ਕੱਲ੍ਹ ਵੀ ਇਹ ਬਹੁਤ ਕੁਛ ਹੈ, ਜਾਣੀ ਕਿ ਇਹ ਚੀਜ਼ਾਂ ਮੁੱਢੋਂ ਹੀ ਚੱਲੀਆਂ ਆਉਂਦੀਆਂ ਨੇ ਨਫ਼ਰਤਾਂ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।